ਪੁਲ ਦੇ ਥੱਲੇ ਫਸਿਆ ਇੱਕ ਜਹਾਜ਼, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਇਸ ਜਹਾਜ਼ ਨੂੰ ਵੇਖਣ ਦੇ ਲਈ, ਸੈਲਫੀਆਂ ਖਿਚਵਾਉਣ ਦੇ ਲਈ। ਜੀ ਹਾਂ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਸਵਾਲ ਵੀ ਖੜੇ ਹੁੰਦੇ ਨੇ ਕਿ ਇਹ ਜਹਾਜ਼ ਕਿੱਥੋਂ ਆਇਆ। ਇੱਕ ਟਰੱਕ ਹੈ ਜਿਸ ਦੇ ਵਿੱਚ ਜਹਾਜ਼ ਦੇ ਸਕ੍ਰੈਪ ਤੇ ਬੋਡੀ ਲੈ ਕੇ ਜਾ ਰਹੀ ਸੀ, ਪਰ ਅਚਾਨਕ ਓਵਰ bridge ਦੇ ਥੱਲੇ ਟਰੱਕ ਫਸ ਜਾਂਦਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਜਹਾਜ਼ bridge ਦੇ ਥੱਲੇ ਫਸ ਚੁੱਕਿਆ ਹੈ। ਤੇ ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਨੇ ਉੱਥੇ ਆਉਂਦੇ ਨੇ, ਸੈਲਫੀਆਂ ਖਿਚਵਾਉਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਨੇ ਬਹੁਤ ਹੀ ਖੁਸ਼ੀ ਦੇ ਨਾਲ ਜਹਾਜ਼ ਵੇਖਣ ਲਈ ਆਏ, ਕਿਉਂਕਿ ਲੋਕਾਂ ਦੇ ਵਿੱਚ ਇਸ ਗੱਲ ਦੀ ਅਫਵਾਹ ਫੈਲੀ ਸੀ ਕਿ ਜਹਾਜ਼ ਪੁਲ ਦੇ ਹੇਠਾਂ ਫਸ ਚੁੱਕਿਆ ਹੈ, ਤਾਂ ਲੋਕ ਦੇਖਣ ਲਈ ਪਹੁੰਚੇ ਸਨ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਜਹਾਜ਼ ਆ ਫਸਿਆ ਹੈ ਤੇ ਫੋਟੋਆਂ, ਵੱਖ-ਵੱਖ ਤਰ੍ਹਾਂ ਦੀਆਂ ਸੈਲਫੀਆਂ ਲੈਂਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਭੀੜ ਭੜੱਕਾ ਜਿਹੜਾ ਹੈ ਇਸ ਜਹਾਜ਼ ਨੂੰ ਵੇਖਣ ਦੇ ਲਈ ਆ ਚੁੱਕਿਆ ਹੈ। ਲੋਕ ਜਿਹੜੇ ਨੇ ਕਾਫੀ ਇੱਥੇ ਮੌਜੂਦ ਸਨ। ਪਰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਜਹਾਜ਼ ਸੀ ਜਿਸ ਨੂੰ ਟਰੱਕ ਦੇ ਵਿੱਚ ਉਸਦੇ ਬੋਡੀ ਤੇ ਸਕ੍ਰੈਪ ਲਿਜਾਂਦੇ ਜਾ ਰਹੇ ਸੀ, ਪਰ bridge ਦੇ ਥੱਲੇ ਉਹ ਫਸ ਜਾਂਦਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਇਹ ਅਫਵਾਹ ਫੈਲ ਜਾਂਦੀ ਹੈ, ਗੱਲ ਫੈਲ ਜਾਂਦੀ ਹੈ ਕਿ ਜਹਾਜ਼ ਪੁਲ ਦੇ ਹੇਠਾਂ ਫਸ ਚੁੱਕਿਆ। ਅੰਤ ਤੱਕ ਖਬਰ ਨੂੰ ਵੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।